ಮಣಿ ನೂ ಹಿ ದೊಮೇ ಮಹರ ತುರ್ತದೆ ರೀತಿಯ ಸಹ ಪ ਇਹ ਕਾਪੀ ਵਿੱਚ ਕਹਿ ਦਿੱਤੀ ਹੈ ਕਿ ਦੀ ਹੈ ਉਹ ਕੌਣ ਨੇ ਦੋ ਇਹ ਸਾਨੂੰ ਕੰਟਰੋਲ ਤੇ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ 9 ਬਟਾਲਨ ਦਾ ਦਫ਼ਤਰ ਹੈਗਾ ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ ਉਹਦੇ ਵਿੱਚ ਇੱਕ ਮਤਲਬ ਕਿ ਡੈੱਡ ਬਾਡੀ ਪਈ ਹੈ ਤੇ ਜਦੋਂ ਆਪਾਂ ਤਫ਼ਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ ਇਹ ਕਾਂਸਟੇਬਲ ਗੁਰਕੀਰਤ ਸਿੰਘ ਹੈਗਾ 9 ਬਟਾਲਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਆਪਣਾ ਅਮਨਤ ਯਾਤਰਾ ਵਿੱਚ ਗਿਆ ਹੀ ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ ਤੇ ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਜਿਹੜੀ ਡੈੱਡ ਬੋਡੀ ਹੈਗੀ ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ ਪਹਿਲਾਂ ਵੀ ਦੱਸਿਆ ਕਿ ਨੌ ਪਟਿਆਲਨ ਦਾ ਇਹ ਹੈਗਾ ਮਲਾਜ਼ਮ ਹੈਗਾ ਕਾਂਸਟੇਬਲ ਹੈਗਾ ਹੈ 2018 ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਪਾਈ ਹੁੰਦੀ ਹੈਗੀ ਉਹਦੇ ਵਾਸਤੇ ਆਪਣੀ ਪੇਰੈਂਟ ਬਟਲਨ ਚ ਆਇਆ ਸੀਗਾ ਇਹ ਜਿਹੜਾ ਹੈਗਾ ਆ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ ਜੀ ਸਰ ਕਿੰਨੀ ਉਮਰ ਹੈ ਤੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗੂਗਾ ਜੀ ਆਪਾਂ ਉਹਨਾਂ ਦੇ ਟੱਚ ਵਿੱਚ ਹੀ ਗਏ ਆ ਇਹਦੀ ਉਮਰ 25 ਕੇ ਸਾਲ ਹੈਗੀ ਹੈ ਜੀ 25 ਕੇ ਸਾਲ ਜੀ ਸਰ ਕੋਈ ਕਲੂ ਮਿਲਿਆ ਲੱਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ ਇਮਾਮ ਦੇ ਕੋਲ ਤੇ ਪ੍ਰੀਮੀਨਰੀ ਸਟੇਜ ਹੈਗੀ ਹੈ ਹਜੇ ਸਸਟ ਮਰ ਲੱਗੇ ਅੱਧਾ ਪੌਣਾ ਘੰਟਾ ਹੀ ਹੋਇ ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ ਕਿਸਲਾਤਾ ਵਿੱਚ ਦੀ ਮੌਤ ਹੋਈ ਹੈ ਤੇ ਆਪਾਂ ਜਿੱਦ ਤੱਕ ਸਾਨੂੰ ਪਤਾ ਲੱਗੂ ਕਲੈਰੀਫਾਈ ਹੋਗਾ ਆਪ ਜੀ ਨੂੰ ਦੱਸਿਆ ਜਾਊਗਾ ਸਰ ਜਿਹੜੀ ਗੋਲੀ ਲੱਗੀ ਦੀ ਜਦੋਂ ਲੱਗੀ ਉਹਦੇ ਪਤਾ ਲੱਗਾ ਕਿ ਕਾਫੀ ਦੇਰ ਬਾਅਦ ਪਤਾ ਲੱਗਾ ਹੈ ਸਾਨੂੰ ਉਹ ਤੇ ਕੰਟਰੋਲ ਤੋਂ ਹੁਣੇ ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਥੈਂਕ ਯੂ ਜੀ ਥੈਂਕ ਯੂ ਸਰ